ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਧਰਮਜੀਤ ਡੀਪੀ ਤੇ ਤੁਸੀਂ ਦੇਖਦੇ ਪਏ ਜੀ ਮੈਨੂੰ DPC Punjabi ਤੇ DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਅੱਜ 15 ਅਗਸਤ ਹੈ ਤੇ 15 ਅਗਸਤ ਦਾ ਇਹ ਆਜ਼ਾਦੀ ਦਾ ਦਿਹਾੜਾ ਪੂਰੇ ਭਾਰਤ ਵਰਸ਼ ਦੇ ਵਿੱਚ ਬੜੀ ਹੀ ਧੂਮ-ਧਾਮ ਦੇ ਨਾਲ ਮਨਾਇਆ ਜਾਂਦਾ ਹੈ। ਨਾਲ ਹੀ ਤੁਹਾਨੂੰ ਦੱਸ ਦਈਏ ਕਿ ਸਾਡੇ ਪੰਜਾਬ ਦੇ ਵਿੱਚ ਵੀ ਬਹੁਤ ਸਾਰੀਆਂ ਥਾਵਾਂ ਦੇ ਉੱਤੇ ਝੰਡਾ ਲਹਿਰਾ ਕੇ ਇਸ ਦਿਨ ਨੂੰ ਬੜੇ ਹੀ ਖੂਬਸੂਰਤ ਤਰੀਕੇ ਦੇ ਨਾਲ ਮਨਾਇਆ ਜਾਂਦਾ ਹੈ। ਪੂਰੇ ਭਾਰਤ ਵਰਸ਼ ਦੇ ਵਿੱਚ ਕੌਮੀ ਝੰਡਾ ਲਹਿਰਾਇਆ ਜਾਂਦਾ ਤੇ ਬਹੁਤ ਸਾਰੇ ਸਕੂਲਾਂ ਕਾਲਜਾਂ ਦੇ ਵਿੱਚ ਇਸ ਦਿਨ ਦੇ ਉੱਤੇ ਇੱਕ ਵਧੀਆ ਫੰਕਸ਼ਨ ਕਰਕੇ ਵੀ ਜਿਹੜਾ ਆ ਇਸ ਤਿਉਹਾਰ ਨੂੰ ਮਨਾਇਆ ਜਾਂਦਾ ਹੈ। ਬਹੁਤ ਸਾਰੇ ਸਕੂਲਾਂ ਕਾਲਜਾਂ ਦੇ ਵੱਲੋਂ ਰਾਸ਼ਟਰੀ ਤਰੀਕੇ ਦੇ ਨਾਲ ਜਿਹੜਾ ਆ ਬਹੁਤ ਸਾਰੀਆਂ ਰੰਗੋਲੀਆਂ ਬਣਾਈਆਂ ਜਾਂਦੀਆਂ ਤੇ ਇਸ ਦਿਨ ਦੇ ਉੱਤੇ ਬਹੁਤ ਸਾਰਾ ਭੰਗੜਾ ਤੇ ਕਲਚਰਲ ਪ੍ਰੋਗਰਾਮ ਕਰਕੇ 15 ਅਗਸਤ ਨੂੰ ਬੜੇ ਹੀ ਧੂਮ-ਧਾਮ ਦੇ ਨਾਲ ਮਨਾਇਆ ਜਾਂਦਾ। ਵੱਖ-ਵੱਖ ਥਾਵਾਂ ਦੇ ਉੱਤੇ ਜਿਹੜਾ ਕਿ ਬਹੁਤ ਸਾਰੀਆਂ ਸਰਕਾਰ ਦੀਆਂ ਜਿਹੜੀ ਵਰਕਰ ਨੇ ਜਾਂ ਸਰਕਾਰੀ ਅਦਾਰਿਆਂ ਦੇ ਵਿੱਚ ਜਿਹੜਾ ਆ ਝੰਡਾ ਲਹਿਰਾਉਣ ਦੀ ਰਸਮ ਕੀਤੀ ਜਾਂਦੀ ਹੈ 15 ਅਗਸਤ ਵਾਲੇ ਦਿਨ। ਇਸ ਦਿਨ ਜਿਹੜਾ ਆ ਸਾਡਾ ਭਾਰਤ ਆਜ਼ਾਦ ਹੁੰਦਾ ਆ ਤੇ ਆਜ਼ਾਦੀ ਦਿਵਸ ਨੂੰ ਬੜੀ ਹੀ ਖੂਬਸੂਰਤ ਤਰੀਕੇ ਦੇ ਨਾਲ ਹਰ 15 ਅਗਸਤ ਦੇ ਉੱਤੇ ਬੜੇ ਹੀ ਵਧੀਆ ਤਰੀਕੇ ਦੇ ਨਾਲ ਮਨਾਇਆ ਜਾਂਦਾ ਹੈ। ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਦੀਨਾਨਗਰ ਤੋਂ ਇੱਕ ਖਬਰ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ, ਜੋ ਕਿ ਵੱਖ-ਵੱਖ ਚੈਨਲਾਂ ਤੇ ਤੁਹਾਨੂੰ ਦੇਖਣ ਨੂੰ ਮਿਲੀ ਹੋਵੇਗੀ ਕਿ ਇਹ ਖਬਰ ਜੋ ਹੈ ਦੀਨਾਨਗਰ ਤੋਂ ਆਉਂਦੀ ਹੈ, ਜਿੱਥੇ ਕਿ ਰਾਸ਼ਟਰੀ ਝੰਡਾ ਜਦੋਂ ਲਹਿਰਾਇਆ, ਕੌਮੀ ਝੰਡਾ ਜਦੋਂ ਲਹਿਰਾਇਆ ਜਾਂਦਾ ਹੈ ਤਾਂ ਉਸ ਤੋਂ ਬਾਅਦ ਰਾਸ਼ਟਰੀ ਗਾਨ ਦਾ ਉਚਾਰਨ ਕਰਨਾ ਹੁੰਦਾ ਹੈ। ਤਾਂ ਦੱਸ ਦਈਏ ਕਿ ਆਮ ਆਦਮੀ ਪਾਰਟੀ ਦੇ ਇੱਕ ਵਰਕਰ ਨੇ ਉੱਥੇ ਜਦੋਂ ਰਾਸ਼ਟਰੀ ਗਾਨ ਸ਼ੁਰੂ ਕੀਤਾ ਤਾਂ ਉਹਦਾ ਉਚਾਰਨ ਹੀ ਗਲਤ ਕਰ ਦਿੱਤਾ। ਬਹੁਤ ਸਾਰੇ ਥਾਵਾਂ ਦੇ ਉੱਤੇ ਤੁਹਾਨੂੰ ਪਤਾ ਹੀ ਹੈ ਕਿ ਝੰਡਾ ਲਹਿਰਾਉਣ ਤੋਂ ਬਾਅਦ ਰਾਸ਼ਟਰੀ ਗਾਨ ਜਿਹੜਾ ਆ ਗਾਇਆ ਜਾਂਦਾ ਆ, ਬੜੇ ਹੀ ਪਿਆਰੇ ਜਿਹੇ ਤਰੀਕੇ ਦੇ ਨਾਲ ਗਾਇਆ ਜਾਂਦਾ ਆ। ਖਾਸ ਕਰਕੇ ਇਸ ਦਿਨ ਦੇ ਉੱਤੇ ਬਹੁਤ ਸਾਰੇ ਸਟੂਡੈਂਟ ਜਿਹੜੇ ਆ ਉੱਥੇ ਪਹੁੰਚੇ ਹੁੰਦੇ ਨੇ, ਜਿਹੜੇ ਕਿ ਰਾਸ਼ਟਰੀ ਗਾਨ ਗਾਉਂਦੇ ਨੇ। ਪਰ ਇੱਥੇ ਆਮ ਆਦਮੀ ਪਾਰਟੀ ਦੇ ਇੱਕ ਵਰਕਰ ਨੇ ਰਾਸ਼ਟਰੀ ਗਾਨ ਜਦੋਂ ਸ਼ੁਰੂ ਕੀਤਾ ਤਾਂ ਉਹਦਾ ਉਚਾਰਨ ਹੀ ਗਲਤ ਕਰ ਦਿੱਤਾ। ਇਹ ਖਬਰ ਵੱਖ-ਵੱਖ ਚੈਨਲਾਂ ਦੇ ਉੱਤੇ ਬੜੀ ਹੀ ਧੜੱਲੇ ਦੇ ਨਾਲ ਜਿਹੜੀ ਇਹ ਫਲੈਸ਼ ਹੋ ਰਹੀ ਹੈ ਤੇ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ ਕਿ ਰਾਸ਼ਟਰੀ ਗਾਨ ਹੀ ਗਲਤ ਗਾ ਦਿੱਤਾ। ਜੇਕਰ ਰਾਸ਼ਟਰੀ ਗਾਨ ਨਹੀਂ ਆਂਦਾ ਸੀ ਤੇ ਕੀ ਲੋੜ ਪਈ ਸੀ ਰਾਸ਼ਟਰੀ ਗਾਨ ਖੁਦ ਗਾਉਣ ਦੀ, ਤੇ ਕੀ ਲੋੜ ਪਈ ਸੀ ਇਸ ਜਗ੍ਹਾ ਦੇ ਉੱਤੇ ਇਸ ਤਰ੍ਹਾਂ ਦਾ ਭੱਦਾ ਕੰਮ ਕਰਨ ਦੀ? ਜੇਕਰ ਤੁਸੀਂ ਵੀ ਦੇਖੀ ਇਹ ਵੀਡੀਓ, ਨਹੀਂ ਵੇਖੀ ਤੇ ਆਓ ਦੇਖਦੇ ਹਾਂ ਇਹ ਵੀਡੀਓ।
ਹੁਣ ਰਾਸ਼ਟਰੀ ਗਾਨ। ਜਨ ਗਨ ਮਨ ਅਧਿਨਾਇਕ ਜਯ ਹੇ ਭਾਰਤੀ ਭਾਗ ਵਿਧਾਤਾ। ਪੰਜਾਬ ਰਾਜ ਜੰਦਮ ਗੰਗਾ ਊਛਲ ਜਲਧਿ ਤਰੰਗ। ਸਭ ਜੁਗ ਜਾਮੇ ਤਾਰ ਤੇਰਾ ਹੈ, ਤਾਰ ਚ ਜਾਏ ਚ ਜಯ ਹੇ, ਜಯ ਹੇ, ਜಯ ਹੇ, ਜੈ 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 ਹੇ।
ਸਾਰਿਆਂ ਨੂੰ ਬੇਨਤੀ ਕਰਾਂਗੇ ਆਪਣੀ। ਜਨ ਗਨ ਮਨ ਅਧਿਨਾਇਕ ਜਯ ਹੇ ਭਾਰਤੀ ਭਾਗ ਵਿਧਾਤਾ। ਉਂਝ ਰਾਤ ਰਾਤ ਜਿੰਦਮ ਗੰਗਾ ਊਸਲ ਚਲਦੀ ਤਰੰਗ। ਸਭ ਜੁਗ ਜਾਮੇ ਦਾਰ ਤੇਰਾ ਹੈ, ਤਾਰ ਚ ਜਾਏ ਚ ਜಯ ਹੇ, ਜಯ ਹੇ, ਜಯ ਹੇ, ਜੈ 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 ਹੇ। ਸਾਰਿਆਂ ਨੂੰ ਬੇਨਤੀ ਕਰਾਂਗੇ ਆਪਣੀ। ਜਨ ਗਨ ਮਨ ਅਧਿਨਾਇਕ ਜਯ ਹੇ ਭਾਰਤੀ ਭਾਗ ਵਿਧਾਤਾ। ਉਂਝ ਰਾਤ ਰਾਤ ਜਿੰਦਮ ਗੰਗਾ ਊਸਲ ਚਲਦੀ ਤਰੰਗ। ਸਭ ਜੁਗ ਜਾਮੇ ਦਾਰ ਤੇਰਾ ਹੈ, ਤਾਰ ਚ ਜਾਏ ਚ ਜಯ ਹੇ, ਜಯ ਹੇ, ਜಯ ਹੇ, ਜੈ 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 ਹੇ। ਸਾਰਿਆਂ ਨੂੰ ਬੇਨਤੀ ਕਰਾਂਗੇ ਆਪਣੀ।
ਦੋਸਤੋ, ਇੱਕ ਵਾਰੀ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਨਾਲ ਦੀ ਨਾਲ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਦਾ ਬਟਨ ਜ਼ਰੂਰ ਦਬਾ ਲਓ ਤਾਂ ਕਿ ਹਰ ਖਬਰ ਪਹੁੰਚ ਸਕੇ ਤੁਹਾਡੇ ਤੱਕ ਬੜੇ ਹੀ ਆਰਾਮ ਦੇ ਨਾਲ। ਧੰਨਵਾਦ।